ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਸਾਡੀ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਕੱਲ੍ਹ ਹਨੇਰੀ ਬਹੁਤ ਆਈ ਆ ਸਾਰੇ ਜਗ੍ਹਾ 'ਤੇ, ਅਤੇ ਇੱਕਦਮ ਹੀ ਹਨੇਰੀ ਵੀ ਨਹੀਂ ਸੀ, ਤੂਫਾਨ ਹੀ ਸੀ ਇੱਕ ਤਰ੍ਹਾਂ ਦਾ। ਇਸ ਤੂਫਾਨ ਨੇ ਬਹੁਤ ਸਾਰੇ ਖੰਭੇ ਬਿਜਲੀ ਦੇ, ਦਰੱਖਤ ਤੋੜ ਕੇ ਐਂ ਛੱਡਤੇ ਸੜਕਾਂ 'ਤੇ। ਅਤੇ ਦਿਨੇ ਹੀ ਮਤਲਬ ਸੱਤ ਹੀ ਵੱਜੇ ਸੀ, ਪੂਰਾ ਹਨੇਰਾ ਹੋ ਗਿਆ ਸੀ ਸਾਰੇ ਪਾਸੇ, ਅਤੇ ਬਿਜਲੀ ਇੰਨੀ ਚਮਕਦੀ ਸੀਗੀ ਅਤੇ ਲਿਸ਼ਕਦੀ ਸੀ ਕਿ ਕੁਛ ਵੀ ਦੀਂਹਦਾ ਨਹੀਂ ਸੀ ਇਸ ਹਨੇਰੀ 'ਚ, ਇੰਨੀ ਜ਼ਿਆਦਾ ਹਨੇਰੀ ਹੋ ਗਈ ਸੀ।
ਪਹਿਲਾਂ ਨਹੀਂ ਇੰਨੀ ਸੀ।
ਕਿੱਧਰ ਕਿੱਧਰ ਡਿੱਗੀ ਆ ਬਿਜਲੀ? ਕਿਉਂ ਡਰਾਈ ਜਾਂਦੇ ਹੋ?
ਮੰਮਾ
ਜੋਧੀ ਆ। ਇੰਦਰ ਡਰ ਗਿਆ, ਡਰਪੋਕ ਬੰਦਾ, ਡਰਪੋਕ ਬੰਦਾ ਡਰ ਗਿਆ, ਬਿਜਲੀ ਤੋਂ ਡਰ ਗਿਆ। ਇੰਦਰ ਕਿਵੇਂ ਡਰ ਗਿਆ ਸੀ? ਹਟ ਹਟ ਹਟ।
ਟੁੱਟੂ ਆ ਗਿਆ।
ਕਿੰਨੀ ਉਹ ਹਨੇਰੀ ਕਰਕੇ ਡਿੱਗਿਆ ਹੋਇਆ ਨਾ। ਬੁਰਾ ਹਾਲ ਹੋ ਗਿਆ। ਆ ਤਾਂ ਬਹੁਤ ਲੰਘਣਾ ਔਖਾ, ਬੱਸ ਲੰਘ ਕੇ ਗਈ ਹੋਈ। ਕਿੰਨਾ ਹਨੇਰੀ ਆਈ ਵੀ ਬਹੁਤ ਸੀ ਰਾਤ, ਇੱਕਦਮ ਹੀ ਆ ਗਈ। ਹਮ। ਅਸੀਂ ਘਰੇ ਇੰਦਰ ਨੂੰ ਆਪਾਂ ਲੈ ਕੇ ਆਉਣਾ ਭੁੱਲ ਗਏ ਜੂਸ ਤੇ ਕੁਛ ਖਾਣ ਨੂੰ। ਫਿਰ ਇਹਨੂੰ ਮੈਂ ਦਿੱਤੇ ਪੈਸੇ ਤੇ ਲੈ ਕੇ ਆਇਆ ਕੁਲਫੀ, ਨਾਲੇ ਆਪ ਖਾਂਦਾ ਨਾਲੇ ਨਰੈਣ ਨੂੰ ਖਵਾਉਂਦਾ। ਨਰੈਣ ਖਵਾਈ ਇੰਦਰ ਆ ਆ ਵੀਰੇ ਵੀਰਿਆਂ ਦਾ ਪਿਆਰ ਬਹੁਤ ਹੈ ਇਹਨਾਂ ਦੋਨਾਂ ਦਾ। ਸਿਰ ਬਾਇਆ ਨਹੀਂ ਇੰਦਰ ਨੇ, ਹੁਣ ਮੈਂ ਬਾਹੁੰਦੀ ਹਾਂ ਸਿਰ ਇਹਦਾ। ਤੇ ਲੈ ਦੇਖਿਆ ਕਿੰਨਾ ਪਿਆਰ ਆ ਸਾਡੇ ਜਵਾਕਾਂ ਦਾ। ਨਿੱਕੇ ਨਿੱਕੇ ਬੱਚੇ ਆ ਇਹ, ਨਿੱਕੇ ਨਿੱਕੇ। ਕੱਲ੍ਹ ਨੂੰ ਸਕੂਲ ਜਾਣਾ ਹੋਊਗਾ, ਮਾਰਨਿੰਗ ਜਾਣਾ? ਆਪਣੇ ਤਾਂ ਨਾ ਹੀ ਹੁੰਦੀ ਹੈ। ਜਾਣਾ ਸਕੂਲ? ਜਾਣਾ ਸਕੂਲ? ਜਾਣਾ? ਮੂਵੀ ਫਿਰ ਦਿਖਾਉਣਗੇ। ਆ ਆ ਆ ਇੰਨਾ ਤੇ ਖਵਾਈ ਹੁਣ, ਖਵਾਈ ਨਹੀਂ, ਉਹ ਆਪੇ ਆਪਦੇ ਹੱਥ ਨਾਲ, ਆਪਦੇ ਹੱਥ ਨਾਲ ਖਵਾਊਗਾ।
ਦਿਖਾਈ।
ਚੱਲ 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 ਮੈਂ ਇੰਦਰ ਖਵਾ ਇਹਨੂੰ।
ਉਹ ਜੂਸ ਵੀ ਗਿਆ।
ਚੱਲ ਖਵਾ ਇਹਨੂੰ ਇੰਦਰ, ਇਹਨੂੰ ਆਪ ਹੀ ਆਪ ਹੀ ਖਵਾਊਗਾ ਤੈਨੂੰ।
ਅਲਾ ਜੂਸ ਕਰ ਦੇ ਨਾ।
ਦੇਖੋ ਜੀ।
ਬਾਬਾ ਆਟਾ ਕਰ ਬਾਬਾ ਤਾਂ ਆਟਾ ਕਰ ਅਲਾ ਇਹਦਾ ਚੱਲ ਕੱਢੀ ਗਈ ਹੁਣ ਇਹਦੇ ਕੋਲ ਤਾਰਾ।
ਹੁਣ ਸਾਡੇ ਬੱਚੇ ਦੋਨੇ ਬਹਿ ਗਏ ਮੋਟਰਸਾਈਕਲ ਤੇ ਤੇ ਲੱਗੇ ਹੋਇਆ ਕੁਲਫੀ ਦਾ ਜੂਸ ਕੱਢਣ। ਦਿਖਾਇਓ, ਦਿਖਾਈ। ਲੈ, ਇਹ ਤੇ ਡੱਕੇ ਦੇ ਤੇ ਲੱਗੀ ਹੋਈ ਚੰਗੀ ਨਹੀਂ ਸੀ ਲੱਗਦੀ ਹੈ।
ਚਮਚਾ ਲੈ ਕੇ ਆਵਾਂ?
ਪੁੱਠੇ ਕੰਮ ਕਰਦੇ ਹੋ।
ਚਮਚਾ ਲੈ ਕੇ ਆਇਆ।
ਨਹੀਂ ਨਹੀਂ, ਕੋਈ ਭਾਂਡਾ ਨਹੀਂ ਖਰਾਬ ਕਰਨਾ।
ਮੈਂ ਚਮਚਾ ਲੈ ਕੇ ਆਵਾਂ?
ਕੋਈ ਭਾਂਡਾ ਨਹੀਂ ਖਰਾਬ ਕਰਨਾ।
ਹਾਂ।
ਆਹ ਦੇਖ ਲਓ ਸਾਡਾ ਬੰਦਾ ਇੱਕ।
ਤੂੰ।
ਇੰਦਰ, ਮੈਂ ਕਦੇ ਖਾਧੀ ਨਹੀਂ, ਮੈਨੂੰ ਦੇ ਦੇ।
ਨਾ ਖਾਧੀ ਨਹੀਂ ਇਹਨੇ ਕਦੇ, ਭੁੱਖੜ ਜੀ।
ਨਰੈਣ ਐਵੇਂ ਕਹਿੰਦਾ ਹੁੰਦਾ।
ਨੈਣ, ਤੂੰ ਐ ਕਹਿੰਦਾ ਮੈਂ ਖਾਧੀ ਨਹੀਂ। ਆਹ ਦੇਖ ਲੈ ਇੱਧਰ। ਓ ਮਾਈ ਗॉड।
ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ, ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਤੇ ਕਿੱਥੇ ਕਿੱਥੇ ਹਨੇਰੀ ਬਹੁਤ ਆਈ ਤੇ ਕੀ ਕੀ ਨੁਕਸਾਨ ਆਇਆ, ਉਹ ਵੀ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ।
ਇੰਦਰ ਤੇ ਨੈਣ ਦਾ ਬੜਾ ਪਿਆਰਾ ਹਨਾ ਇੰਦਰ? ਹਾਂ ਹਾਂ।
ਵੀਡੀਓ ਦੇਖਣ ਲਈ ਧੰਨਵਾਦ।